ਸਾਡੀ ਸਿਹਤ ਨੂੰ ਲੈ ਕੇ, ਲੋਕਾਂ ਦੀ ਸਿਹਤ ਨੂੰ ਲੈ ਕੇ ਇੱਕ ਅਹਿਮ ਫੈਸਲਾ ਅ, ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ ਗਾ ਕਿ ਜਿਹੜੇ ਅਸੀਂ doctors ਨੂੰ ਉਹਨੂੰ ਅਸੀਂ ਇੰਪੈਨਲ ਕਰਾਂਗੇ, ਸਰਕਾਰ ਦੇ ਪੈਨਲ ਤੇ ਲੈ ਕੇ ਆਵਾਂਗੇ ਔਰ ਅਸੀਂ ਉਹਨਾਂ ਨੂੰ ਢੁਕਵਾਂ ਜਿਹੜਾ ਮੁਆਵਜ਼ਾ ਕਹਿ ਲਈਏ ਜਾਂ ਉਹਨਾਂ ਨੂੰ ਇਨਸੈਂਟਿਵ, ਗੁੱਡ ਵਰਡ ਹੈ ਕਿ ਇਨਸੈਂਟਿਵ ਜਿਹੜਾ ਅਸੀਂ ਉਹਨਾਂ ਨੂੰ ਦੇਵਾਂਗੇ। ਪੰਜਾਬ ਦੇ ਅੰਦਰ ਕਾਫੀ ਸ਼ਾਰਟ ਹੈ ਇਸ ਗੱਲ ਦੀ, ਪਰ ਲੇਕਿਨ ਅਸੀਂ ਨੇ ਇਹ ਫੈਸਲਾ ਕੀਤਾ ਗਾ ਕਿ ਅਸੀਂ ਤਿੰਨ ਸੌ ਜਿਹੜੇ ਸਪੈਸ਼ਲਿਸਟ ਡਾਕਟਰ ਨੇਗੇ, ਉਹਨਾਂ ਨੂੰ ਬਾਹਰੋਂ ਜਿਹੜੇ ਪ੍ਰਾਈਵੇਟ ਹਸਪੀਟਲ ਦੇ ਅੰਦਰ ਕੰਮ ਕਰਦੇ ਨੇਗੇ, ਸੋ ਉਹਨਾਂ ਨੂੰ ਔਨ ਕਾਲ ਵੀ ਬੁਲਾਵਾਂਗੇ। ਜਿਹੜੀ ਓਪੀਡੀ ਦੇ ਅੰਦਰ ਆਉਣਗੇ, ਘੱਟੋ ਘੱਟ ਫੀਸ ਜਿਹੜੀ ਆ ਨਿਰਧਾਰਤ ਕੀਤੀ ਆ ਸੌ ਰੁਪਇਆ, ਕਿ ਸੌ ਰੁਪਇਆ ਉਹ ਫੀਸ ਲੈਣਗੇ ਡਾਕਟਰ ਤੋਂ ਜਿਹੜੇ ਓਪੀਡੀ 'ਚ ਹੋਣਗੇ। ਜਦੋਂ ਓਪੀਡੀ 'ਚ ਮਰੀਜ਼ ਚੈੱਕ ਕਰਨ ਲਈ ਆਉਣਗੇ ਤਾਂ ਸੌ ਰੁਪਇਆ, ਜਦੋਂ ਇਨਡੋਰ ਪੇਸ਼ੈਂਟ ਨੂੰ ਚੈੱਕ ਕਰਨ ਲਈ ਆਉਣਗੇ ਅਹ, ਤਾਂ ਉਦੋਂ ਵੀ ਉਹਦਾ ਸੌ ਰੁਪਇਆ ਹੈਗਾ। ਮਰੀਜ਼ਾਂ ਦੀ ਗਿਣਤੀ ਓਪੀਡੀ 'ਚ ਪੰਜਾਹ ਤੋਂ ਲੈ ਕੇ ਡੇਢ ਸੌ ਚੈੱਕ ਕਰ ਸਕਦਾ ਹੈਗਾ ਔਰ ਇਨਡੋਰ ਦੇ ਵਿੱਚ ਦੋ ਤੋਂ ਲੈ ਕੇ ਵੀਹ ਤੱਕ ਚੈੱਕ ਕਰ ਸਕਦਾ ਹੈਗਾ। ਇਸ ਤੋਂ ਬਿਨਾ ਜਿਹੜੇ ਸਾਡੇ ਇਨ ਸਰਵਿਸ ਡਾਕਟਰ ਨੇਗੇ, ਮੰਨ ਲਓ ਪਟਿਆਲਾ ਦੇ ਅੰਦਰ ਇਨ ਸਰਵਿਸ ਨੇ, ਉਹਦੀ ਟਾਈਮ ਖਤਮ ਹੋ ਗਿਆ, ਜੇਕਰ ਉਸ ਸਪੈਸ਼ਲਿਸਟ ਡਾਕਟਰ ਨੂੰ ਦਿਨ ਦੇ ਸਮੇਂ ਡੇ ਟਾਈਮ ਕਾਲ ਔਨ ਕਾਲ ਕੀਤਾ ਜਾਊਗਾ, ਮੰਨ ਲਓ ਉਹਦੀ ਡਿਊਟੀ ਰਾਤ ਨੂੰ ਆ ਤੇ ਉਹਨੂੰ ਅਸੀਂ ਦਿਨ 'ਚ ਕਾਲ ਕਰਦੇ ਆ, ਤਾਂ ਉਹਨੂੰ ਇੱਕ ਹਜ਼ਾਰ ਰੁਪਏ ਜਿਹੜਾ ਅਸੀਂ ਪੈਸੇ ਦੇਵਾਂਗੇ ਔਰ ਸਵੇਰੇ ਉਹਦਾ ਟਾਈਮਿੰਗ ਹੋਊਗਾ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ। ਜੇਕਰ ਉਹਨੂੰ ਰਾਤ ਨੂੰ ਕਾਲ ਕੀਤਾ ਜਾਊਗਾ ਤਾਂ ਉਹਦਾ ਸੈਂਟਰ ਇਨਸੈਂਟਿਵ ਜਿਹੜਾ ਉਹ ਡਬਲ ਹੋ ਜਾਊਗਾ। ਸੋ ਇਹਦੇ ਨਾਲ ਮੈਂ ਸਮਝਦਾ ਸਾਡਾ ਜਿਹੜਾ ਇੱਕ ਬਹੁਤ ਵੱਡਾ ਕਾਰਜ ਆ ਉਹ ਪੂਰਾ ਹੋ ਜੂ। ਅਸੀਂ ਪਹਿਲੀ ਸੱਟੇ ਜਿਹੜੀ ਤਿੰਨ ਸੌ ਪੋਸਟਾਂ ਅ, ਭਰਨ ਦੀ ਪ੍ਰਵਾਨਗੀ ਦਿੱਤੀ ਆ ਸਪੈਸ਼ਲਿਸਟ ਡਾਕਟਰਾਂ ਨੂੰ ਕਿ ਇਹਨਾਂ ਨੂੰ ਔਨ ਕਾਲ ਬੁਲਾ ਲਿਆ ਜਾਵੇ ਔਰ ਜਿਹੜੀਆਂ ਵੀ ਸਰਵਿਸਿਜ਼ ਨੇ ਲੋਕਾਂ ਨੂੰ ਮੁਹੱਈਆ ਕਰਵਾਈਆਂ ਜਾਣ, ਕਿਉਂਕਿ ਨਹੀਂ ਕਈ ਵਾਰ ਕੀ ਹੁੰਦਾ, ਜਿੱਥੇ ਸਪੈਸ਼ਲਿਸਟ ਡਾਕਟਰ ਨਹੀਂ ਹੁੰਦਾ, ਪ੍ਰਾਈਵੇਟ ਸੈਕਟਰ 'ਚ ਕੰਮ ਕਰ ਰਿਹਾ ਹੁੰਦਾ, ਪੇਸ਼ੈਂਟ ਜਿਹੜਾ ਉਹ ਸਰਕਾਰੀ ਹਸਪੀਟਲ ਦਾ ਆ ਜਾਂਦਾਗਾ ਔਰ ਡਾਕਟਰ ਨਾ ਹੋਣ ਦੇ ਕਾਰਨ ਜਾਂ ਲੇਟ ਹੋਣ ਦੇ ਕਾਰਨ ਉਹ ਮਰੀਜ਼ ਨੂੰ ਜਿਹੜੀ ਦਿੱਕਤ ਆਉਂਦੀ ਹੈ। ਸੋ ਇਹ ਬਹੁਤ ਵੱਡਾ ਫੈਸਲਾ ਅੱਜ ਪੰਜਾਬ ਸਰਕਾਰ ਨੇ ਕੀਤਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਕਿ ਜਿਹੜੇ ਸਪੈਸ਼ਲਿਸਟ ਡਾਕਟਰ ਨੇ ਉਹਨਾਂ ਨੂੰ ਇੰਪੈਨਲ ਕਰਾਂਗੇ ਔਰ ਉਹਨਾਂ ਨੂੰ ਜਿਹੜਾ ਅਸੀਂ ਮਾਣ ਭੱਤਾ ਦੇਵਾਂਗੇ, ਉਹਨਾਂ ਨੂੰ ਇਨਸੈਂਟਿਵ ਦੇਵਾਂਗੇ। ਇਹ ਵੱਡੇ ਫੈਸਲੇ ਜਿਹੜੇ ਨੇਗੇ ਉਹ ਅੱਜ ਦੀ ਕੈਬਨਿਟ 'ਚ ਹੋਏ ਨੇ।